ਬਾਈ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦੇ ਜੀ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਬਾਈ ਕਮਾਈ ਚ ਹੋਣ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ ਤੇ ਮੁੜ ਕੇ ਆਪਾਂ ਆਪਣੇ ਪਹੁੰਚ ਗਏ ਘਰ। ਪਹੁੰਚੇ ਰਾਤ ਥੋੜ੍ਹਾ ਜਿਹਾ ਹਨੇਰੇ ਹੋਏ ਵੀ ਅੱਜ ਦੁਬਾਰਾ ਤੋਂ ਫੇਰ ਮੁੜ ਜਾਣਾ। ਤੁਹਾਨੂੰ ਪਤਾ ਵੀ ਆਪਾਂ ਗਏ ਵੇ ਬਾਈ ਜਲੰਧਰ, ਬੜੇ ਪਿੰਡ ਬਿੱਲੂ ਬਾਈ ਦੇ ਲਾਇਆ ਵਾ ਕੰਮ। ਅਤੇ ਵਿੱਚ ਕਈ ਕਮੈਂਟ ਵੀ ਆਉਂਦੇ ਆ ਵੀ ਇਹ ਕੌਣ ਹੈ, ਵੀ ਇਹ ਆਪਣੇ ਸਬਸਕ੍ਰਾਈਬਰ ਵੀਰ, ਤੁਹਾਨੂੰ ਮੈਂ ਦੱਸ ਦਿੰਦਾ ਵੀ ਪਰ ਪਿਆਰ ਆ ਜਿਹੜਾ ਬਾਈ ਸਕੇ ਭਾਈਆਂ ਵਾਲਾ ਪੈ ਗਿਆ ਵੀਰ ਨਾਲ। ਸਾਲ ਡੇਢ ਸਾਲ ਤੋਂ ਗੱਲ ਹੁੰਦੀ ਸੀ, ਭਰੋਸਾ ਕਰਿਆ ਉਹਨੇ, ਕੰਮ ਦਿੱਤਾ, ਕਿਉਂਕਿ ਹਰੇਕ ਬੰਦਾ ਕਿਸੇ ਨੂੰ ਇੰਨੇ ਪੈਸੇ ਦਾ ਕੰਮ ਹੈ ਜਿਹੜਾ ਉਹ ਦੇ ਨਹੀਂ ਸਕਦਾ। ਪਤਾ ਨਹੀਂ ਉਹਨਾਂ ਨੇ ਸਾਨੂੰ ਸਮਝਿਆ ਵੀ ਭਰੋਸੇ ਲਾਇਕ। ਅਤੇ ਬਾਕੀ ਚਲੋ ਬਾਈ ਗੱਲ ਆਏ ਆ ਵੀ ਪੰਜ ਚਾਰ ਸਾਲ ਪਹਿਲਾਂ ਸਾਨੂੰ ਵੀ ਦੁਨੀਆ ਦਾ ਨਹੀਂ ਤਾਂ ਪਤਾ, ਕਿਉਂਕਿ ਅਸੀਂ ਵੀ ਹੁਣ YouTube ਉੱਪਰ ਆਏ ਆ, ਤੁਸੀਂ ਦੇਖਿਆ ਵੀ ਸਾਡਾ ਵੀ ਕੋਈ ਰਿਸ਼ਤੇਦਾਰ ਆ ਜਿਹੜਾ ਬਾਹਰ ਗਿਆ ਵਾ ਨਹੀਂ ਤਾਂ ਹੈਗਾ। ਸਾਨੂੰ ਲੋਕਾਂ ਦੀ ਪਤਾ ਲੱਗਦਾ ਤਾਂ ਵੀ ਫਲਾਣੇ ਦੇ ਫੋਨ ਆਇਆ ਰਿਸ਼ਤੇਦਾਰ ਦਾ ਬਾਹਰ ਤੇ ਫਲਾਣੇ ਦਾ। ਅਤੇ ਹੁਣ ਜਦੋਂ ਸਾਨੂੰ YouTube ਦੇ ਜ਼ਰੀਏ ਤੁਸੀਂ ਵੀ ਕਈ ਫੋਨ ਬੰਦੇ ਕਰਦੇ ਆ, ਪਿਆਰ ਸਤਿਕਾਰ ਦਿੰਦੇ ਆ, ਵੀ ਜਦੋਂ ਬਾਹਰ 'ਤੇ ਫੋਨ ਆਉਂਦਾ ਬਹੁਤ ਵੀ ਮਹਿਸੂਸ ਜਿਹਾ ਹੁੰਦਾ ਵੀ ਸਾਨੂੰ ਵੀ ਕੋਈ ਬਾਹਰ 'ਤੇ ਫੋਨ ਕਰਦਾ, ਕਿਉਂਕਿ ਬਹੁਤ ਨੀਵੀਂ ਫੈਮਿਲੀ ਤੋਂ ਅਸੀਂ ਉੱਠੇ ਆ। ਜਾਣੀ ਮੇਰਾ ਕਹਿਣ ਦਾ ਮਤਲਬ ਜਿੱਕਣਾ ਸਾਨੂੰ ਮਹਾਰਾਜ ਨੇ ਤਰੱਕੀ ਦਿੱਤੀ ਹੈ ਬਾਈ, ਸਵੇਰੇ ਉੱਠ ਕੇ ਦੋ ਟਾਈਮ ਸ਼ਾਮ ਨੂੰ ਵੀ ਇਹੀ ਅਰਦਾਸ ਹੈ ਮਾਲਕ ਬਾਈ ਸਭ ਨੂੰ ਤਰੱਕੀ ਦੇਵੇ ਇੱਕਣੇ, ਜਿੱਕਣਾ ਅਸੀਂ ਥੱਲੇ ਤੋਂ ਉੱਠ ਕੇ ਉੱਪਰ ਆਏ ਆ ਵੀ ਆਪਣੇ ਦੋਏ ਭਾਈ ਤੁਹਾਨੂੰ ਪਤਾ ਮਿਹਨਤ ਕਰੀ ਹੈ YouTube ਦੇ ਜ਼ਰੀਏ, ਚਾਹੇ ਇੱਥੇ ਵੀ ਤੁਹਾਡੇ ਤੱਕ ਵੀਡੀਓ ਪਾਉਂਦੇ ਵੀ ਇੱਕ ਜੋਬ ਹੈ, ਇਹ ਵੀ ਇੱਕ ਟੈਨਸ਼ਨ ਦਾ ਘਰ ਆਪਣੇ ਫੈਮਿਲੀ ਦੇ ਨਾਲ ਵੀ। ਅਤੇ ਬਾਕੀ ਅੱਜ ਦੁਬਾਰਾ ਤੋਂ ਮੁੜ ਕੇ ਚਲੇ ਜਾਣਾ ਜੀ ਆਪਣਾ, ਵੀ ਥੋੜ੍ਹਾ ਜਿਹਾ ਸਮਾਨ ਦੀ ਘਾਟ ਵੱਧਤੀ, ਬੜਾ ਸਮਾਨ ਕੋਈ ਨਹੀਂ ਘਟਿਆ, ਛੋਟਾ ਸਮਾਨ ਤਾਂ ਵੀ ਮਿਲ ਉੱਥੇ ਵੀ ਜਾਣਾ ਤਾਂ, ਪਰ ਜਿਹੜਾ ਕੁਆਲਿਟੀ ਦਾ ਸਮਾਨ ਆ ਉਰੇ ਰੋਪੜ ਦੁਕਾਨ ਤੋਂ ਮਿਲਦਾ, ਭਰੋਸਾ ਜਿਹੜੇ ਬੰਦੇ ਪਰ ਵੀ ਉਹ 'ਤੇ ਲੈ ਕੇ ਜਾਣਾ। ਬਾਰਾਂ ਕੁ ਵਜੇ ਚੱਲ ਜਾਣਾ। ਬਾਕੀ ਰਾਤ ਹਨੇਰੇ ਹੋਇਆ ਤਾਂ ਵੀ ਆਪਣੀ ਫੈਮਿਲੀ ਦੇ ਵਿੱਚ ਨਾਲੇ ਮਿਲ ਲਏ ਸਾਰਿਆਂ ਨੂੰ। ਬੱਚੇ ਤਾਂ ਮੈਨੂੰ ਹੁਣੀ ਮਿਲ ਰਹੇ ਆ ਕਿਉਂਕਿ ਇਹ ਰਾਤ ਸੌਂ ਗਏ ਤੇ ਜਾਨੂੰ ਮੈਂ ਆ ਮੈਂ ਸਾਜਰੇ ਗਿਆ ਤਾਂ ਉਹ ਤੋਂ ਬਾਅਦ ਮੈਂ ਖੇਤ ਚਲੇ ਗਿਆ ਵੀ ਗੰਨੇ ਦਾ ਟਰੈਕਟਰ ਕੱਢਣਾ ਤਾਂ ਸਿੱਧਾ ਹੀ। ਚਲੋ ਜੇ ਨਾ ਹੁੰਦਾ ਨਿਕਲ ਤਾਂ ਵੀ ਜਾਣਾ ਤਾਂ, ਜੇ ਬੰਦਾ ਆ ਜਾਂਦਾ ਏ ਤਾਂ ਟੈਨਸ਼ਨਾਂ ਦਾ ਘਰ ਹੋ ਜਾਂਦਾ ਹੈ। ਕਹਿੰਦੇ ਨਹੀਂ ਹੁੰਦੇ ਵੀ ਕਹਿੰਦੇ ਜੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਮੇਰੀ ਇੱਕ ਬਹੁਤ ਬੜਾ ਵਹਿਮ ਭਰਮ ਹੈ ਵੀ ਮੇਰੇ ਬਗੈਰ ਘਰ ਨਹੀਂ ਚੱਲ ਸਕਦਾ। ਹਰੇਕ ਦਾ ਵਹਿਮ ਭਰਮ ਹੈ, ਜਦੋਂ ਬੰਦਾ ਮੁੱਕ ਜਾਂਦਾ ਫਿਰ ਕਿੱਕਣਾ ਘਰ ਚੱਲਦਾ। ਉਹੀ ਸੋਚਦਾ ਤਾਂ ਜੇ ਮੈਂ ਰਾਤ ਨਾ ਹੁੰਦਾ ਫਿਰ ਵੀ ਟਰੈਕਟਰ ਨਿਕਲ ਜਾਣਾ ਤਾਂ ਆ ਗਿਆ ਟੈਨਸ਼ਨ ਜੀ ਹੋ ਗਈ ਵੀ ਚਲੋ ਕਿਤੇ ਟਰੈਕਟਰ ਫਸ ਨਾ ਜਾਵੇ, ਸਿੱਧਾ ਚਲੇ ਗਿਆ। ਵੀ ਇੱਕ ਬਹੁਤ ਬੜਾ ਬੰਦੇ ਦਾ ਭਰਮ ਹੈ ਵੀ ਮੇਰੇ ਤੇ ਬਗੈਰ ਕੰਮ ਨਹੀਂ ਚੱਲਦਾ, ਦੁਨੀਆਦਾਰੀ ਚੱਲਦੀ ਰਹਿੰਦੀ ਹੈ। ਅਤੇ ਬਾਕੀ ਬਾਈ ਫੈਮਿਲੀ ਨਾਲ ਤੁਹਾਨੂੰ ਮਿਲਾ ਦੇਣਾ, ਸਾਡੀ ਸਰਦਾਰਨੀ ਹੈ ਜਿਹੜੀ ਬਣੀ ਵੀ ਕੈਮਰਾਮੈਨ,
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਇੱਧਰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਬੰਦਾ ਦੇਖ ਲਓ ਸਾਜਰੇ ਸਾਜਰੇ ਜਿਹੜਾ ਸਕੂਲ ਜਾਣ ਲਈ ਤਿਆਰ ਹੈ ਬਈ।
ਹਾਂਜੀ।
ਅੱਜ ਜੀ ਤਾਂ ਨਹੀਂ ਤਾਂ ਕਰਦਾ ਜਾਣ ਨੂੰ?
ਨਹੀਂ।
ਸੱਚੀ ਗੱਲ ਹੈ ਨਾ, ਝੂਠ ਨਹੀਂ ਬੋਲਿਆ। ਕਿਆ ਕਿਹਾ ਤਾ ਇਹਨੇ ਹੁਣ?
ਮੈਂ ਤਾਂ ਸਾਜਰੇ ਉੱਠ ਕੇ ਜੀ ਢਿੱਡ ਦਰਦ ਦਾ ਬਹਾਨਾ ਕਰ ਰਿਹਾ ਤਾਂ, ਕਹਿੰਦਾ ਮੰਮੀ ਸਾਰੀ ਰਾਤ ਦਾ ਢਿੱਡ ਦੁਖਦਾ ਮੇਰਾ।
ਹੂੰ।
ਫਿਰ ਥੋੜੀ ਦੇਰ ਬਾਅਦ ਆ ਕੇ ਕਹਿੰਦਾ ਮੈਡਮ ਕਹਿੰਦੀ ਸੀ ਕੱਲ ਛੁੱਟੀ ਆ। ਅਮ ਫਿਰ ਮੈਂ ਪੁੱਛ ਲਿਆ ਵੀ ਫੋਨ ਕਰ ਲਈਏ ਮੈਮ ਨੂੰ। ਫਿਰ ਥੋੜੀ ਦੇਰ ਬਾਅਦ ਕਹਿੰਦਾ ਮੈਡਮ ਭੁੱਲ ਕੇ ਗਏ ਹੋ ਗਿਆ ਹੋਣਾ ਮੈਡਮ ਤੇ, ਕਹਿੰਦਾ ਛੁੱਟੀ ਨਹੀਂ ਹੈਗੀ।
ਅੱਛਾ, ਹਾਂ ਬਾਈ, ਬਾਈ ਇਹ ਬੰਦਾ ਗ੍ਰੇਟ ਹੈ। ਇੱਧਰ ਨੂੰ ਕਰ ਮੂੰਹ।
ਮੈਂ ਮੈਸੇਜ ਤਾਂ ਪਾਇਆ ਜੀ ਮੈਡਮ ਨੇ।
ਹੈਂ, ਠੀਕ ਹੈ। ਉਹ ਬਾਈ ਪਿਆ ਇਹਦਾ ਬੈਗ, ਸੁਬਾਹ ਸੁਬਾਹ ਗੱਡੀ ਸਟਾਰਟ ਹੁੰਦੀ ਔਖੀ। ਹਾਂ ਬਈ ਜਸ਼ਨ, ਤੇਰੇ ਪੇਪਰ?
ਵਧੀਆ ਪੇਪਰ ਚੱਲਦੇ।
ਪਾਪਾ ਦੀ ਯਾਦ ਆਉਂਦੀ ਹੁੰਦੀ ਹੈ?
ਹਾਂਜੀ, ਆਉਂਦੀ ਤਾਂ।
ਲੈ।
ਇਹ ਰੋਜ਼ ਪੁੱਛੀ ਜਾਂਦੇ ਪਾਪਾ ਦੇ ਕਿੰਨੇ ਦਿਨ ਲਾ ਕੇ ਆਉਣੇ, ਪਰਮ ਵੀ ਪੁੱਛਦਾ ਏ, ਕਹਿੰਦਾ ਇੰਨੇ ਦਿਨ ਹੋ ਗਏ ਬਾਈ ਨੂੰ
ਤਿੱਤੇ
ਲੈ।
ਕਰਕੇ ਆਏ ਹੋ ਨੀ।
ਤਿੱਤੇ ਬਾਗੂ ਕਰਨ ਗਏ ਤੇ।
ਹਾਂ ਲੋ ਬਾਈ, ਮੈਂ ਪਾਠ ਪਰ ਜਾਂਦਾ ਹੁੰਦਾ, ਇਹ ਪੁੱਛਦਾ ਵੀ ਵਾਹਿਗੁਰੂ ਕਰਨ ਗਏ ਤੇ ਹਾਂ ਇੰਨੇ ਦਿਨ ਵਾਹਿਗੁਰੂ ਹੋਰ ਕਰਿਆ ਵਾ। ਹੈਂ, ਠੀਕ ਹੈ। ਹਾਂ ਚਲੋ, ਤੇਰਾ ਲੱਗ ਗਿਆ ਜੀ ਸਰਦਾਰਨੀ ਹੈ।
ਨਹੀਂ ਕਹਿੰਦਾ ਇਹ ਜੀ। ਨਹੀਂ ਜੀ ਤਾਂ ਲੱਗਿਆ ਨਹੀਂ ਜੀ ਹੋਇਆ, ਪਰ ਫਿਰ ਸੋਚ ਲਈਦਾ ਵੀ ਵੀਰ ਨੇ ਕੋਈ ਭਰੋਸਾ ਕਰਕੇ ਜ਼ਿੰਮੇਵਾਰੀ ਦਿੱਤੀ ਆ, ਵੀ ਬਸ ਤੁਸੀਂ ਜਲਦ ਤੋਂ ਜਲਦ ਵੀਰ ਜੀ ਦਾ ਕੰਮ ਸਿਰੇ ਚੜਾ ਕੇ ਆਪਣੇ ਘਰ ਵਾਪਸ ਆ ਜਾਓ।
ਹੂੰ ਠੀਕ ਹੈ, ਕੰਮ ਵੀ ਜ਼ਰੂਰੀ ਹੈ ਨਾ।
ਹਾਂਜੀ ਹਾਂਜੀ, ਐ ਵੀਰ ਜੀ ਕਰਦੇ ਬਹੁਤ ਵੀ।
ਲੈ ਅੱਛਾ, ਮੈਨੂੰ ਜਸ਼ਨ ਦਾ ਵੀ ਸਕੂਲ ਜਾਣ ਨੂੰ ਨਹੀਂ ਲੱਗਦਾ, ਜੀ ਕਰਦਾ ਵੀ ਅੱਜ।
ਹਾਂਜੀ। ਨਹੀਂ, ਜਸ਼ਨ ਦਾ ਤਾਂ ਜੀ ਘੰਟਾ ਪਿਆ ਜੀ, ਇਹਨੇ ਹੋਣਾ ਰੇਡੀ।
ਸਰਦਾਰਨੀ ਮੇਰੀ ਗੱਲ ਸੁਣ ਬਾਈ, ਉੱਥੇ ਦੇਖੋ ਜਿੱਥੇ ਅਸੀਂ ਰਹਿੰਦੇ ਇਸ ਟਾਈਮ ਨੂੰ ਧੁੱਪ ਜਿਹੜੀ ਤਿਆਰ ਬਰ ਤਿਆਰ ਹੋ ਜਾਂਦੀ ਹੈ, ਸਾਡੇ ਤਾਂ ਧੁੰਦੇ ਨਹੀਂ ਖਹਿੜਾ ਛੱਡ ਰਹੀ ਹੈਗੀ।
ਹਾਂਜੀ, ਇਹ ਦਿਨ ਦੇ ਵਿੱਚ ਆ ਜਾਂਦੀ ਹੈ ਧੁੰਦ। ਅਹ ਦੋ ਕੁ ਦਿਨ ਸੋਹਣਾ ਖੁੱਲ ਗਿਆ ਤਾਂ ਮੌਸਮ, ਤੇ ਇੱਕ ਦੋ ਦਿਨ ਧੁੰਦ ਧੁੱਪ ਆਈ ਹੋਣੀ ਜੀ ਤੁਹਾਡੇ ਪਿੱਛੇ ਦੇ।
ਹਾਂ। ਅੱਛਾ, ਹਾਂ ਬਈ।
ਹਾਂਜੀ, ਆ ਹੁਣ ਹਵਾ ਜੀ ਨਾਲੇ ਆ ਗਈ, ਜਦ ਸਵੇਰੇ ਉੱਠੀ ਤੇ ਮੈਂ ਹੈ ਨਹੀਂ ਸੀ।
ਨਹੀਂ ਬਾਈ, ਇਹ ਸੱਚੀ ਗੱਲ ਹੈ, ਜਲੰਧਰ ਵਾਲੀ ਸਾਈਡ ਵੀ ਜਿਹੜਾ ਉਹ ਹੈ ਨਾ ਵੀ ਛੇਤੀ ਨਹੀਂ ਨਿਕਲਿਆ ਹੁੰਦੀ ਸਾਡੇ ਕੋਲ ਉੱਥੇ ਧੁੱਪ। ਤੇ ਬਾਕੀ ਬਾਈ ਜਸ਼ਨ ਬੂਟਿਆਂ ਦਾ ਪੁੱਤ, ਹਾਂ ਠੀਕ ਹੈ, ਕੰਮ ਹੈ ਨਾ। ਲੋ ਭਾਈ, ਬਾਕੀ ਬਾਈ ਉੱਧਰ ਗੈਰੇਜ 'ਚ ਆਪਣੀਆਂ ਗੱਡੀਆਂ ਲੱਗੀਆਂ ਖੜੀਆਂ ਦੇਖੋ ਇੱਕਣਾ ਆ ਲਓ। ਇੱਕ ਉਹ ਬਾਈ ਆਪਣਾ ਬੋਲਟ ਕੱਪੜਿਆਂ ਨਾਲ ਲੱਦਿਆ ਖੜਾ, ਉਹ ਤਾਂ ਵਿਚਾਰਾ ਕੰਧ ਨਾਲੇ ਲਾਇਆ ਵਾ, ਦੋ ਤਿੰਨ ਸਾਲ ਹੋ ਗਏ। ਤੇ ਬਾਕੀ ਆਹ ਚਲਾਈ ਜਾਂਦੇ ਆ। ਹਾਂ ਬਈ ਅੜੀ।
ਉੱਪਰ ਤੇ ਪਾਪਾ ਜੀ ਨੇ ਸਾਈਕਲ ਹੀ ਗੇੜ ਗੇੜ ਕੇ ਆਪਣੀ ਸਾਈਕਲ ਹੀ ਖਰਾਬ ਕਰ ਲੈਣੀ।
ਓਏ
ਇਹ ਖੜਾਉਂਦਾ ਨਹੀਂ, ਥੋੜਾ ਜਿਹਾ ਕਾਹਲ ਕਰਦਾ ਜੀ ਜਦ ਸਕੂਲ ਉੱਥੇ ਹਾਂਜੀ ਹਾਂ।
ਹੈਂ ਪਰਮ ਖੜਾਏ ਕਰ। ਹਾਂ ਠੀਕ ਆ,
ਪਿੱਛੇ ਚੈਨ ਚੂਨ ਜੀ ਤਾਰ ਲਈ ਸੀ, ਫਿਰ ਕੋਈ ਚੜਾਉਣੇ ਵਾਲਾ ਮਿਲਿਆ ਨਹੀਂ, ਫਿਰ ਦੋ ਦਿਨ ਤੁਰ ਕੇ ਹੀ ਗਿਆ।
ਵਧੀਆ, ਇਹਦੇ ਨਾਲ ਹੋਣਾ ਵੀ ਇੱਕਣਾ ਹੀ ਚਾਹੀਦਾ। ਰਾਤ ਵੀ ਗਿਰੀ ਵੀ ਤੀ, ਉਹ ਗਿਰਨ ਦਾ ਕਾਰਨ ਵੀ ਮੈਨੂੰ ਪਤਾ ਉਹਦਾ ਥੋੜਾ ਨਹੀਂ ਸਟੈਂਡ ਵਿੰਗਾ ਹੋਇਆ ਵਾ ਉਹਦਾ, ਇਹਦਾ ਵੀ ਕਸੂਰ ਨਹੀਂ ਹੈਗਾ।
ਸਟੈਂਡ ਨਹੀਂ ਜੀ ਲਾਉਂਦਾ ਹੈਗਾ ਇਹ। ਬਸ ਇੱਕ ਵਾਰ ਉਹਦੀ ਵੀ ਸਰਵਿਸ ਹੋਣੇ ਵਾਲੀ ਹੈ।
ਉਹ ਬੱਸ ਦਾ ਹਾਰਨ ਵੱਜ ਗਿਆ ਮੈਨੂੰ ਲੱਗਦੀ
ਹਾਂ।
ਜਾਈ ਹੈਂ।
ਕਈ ਵਾਰ ਧੁੰਦ ਕਰਕੇ ਥੋੜੀ ਜਿਹੀ ਲੇਟ ਆਉਂਦੀ ਹੈ ਜੀ, ਕਈ ਵਾਰ ਸਾਜਰੇ ਆ ਜਾਂਦੀ ਹੈ।
ਹੂੰ ਜਾਓ ਜਾਓ।
ਚੱਲ।
ਹੁਣ ਤਾਂ ਲੰਘ ਵੀ ਜਾਣੀ ਮੈਨੂੰ ਲੱਗਦੀ।
ਨਹੀਂ ਜੀ, ਕਈ ਵਾਰ ਪਿੱਛੇ ਹੀ ਮਾਰਦੀ ਹੁੰਦੀ ਹੈ ਜੀ ਬਸ।
ਹਾਂ ਜਾਓ, ਲੈ ਬਈ ਗੱਡੀਆਂ ਚਲੇ ਗਈਆਂ ਬਾਈ। ਹੈਂ ਠੀਕ ਨੇ, ਤੇ ਆ ਲਓ ਠੀਕ ਆ।
ਹੌਲੀ ਹੌਲੀ ਜਾਓ ਆਰਾਮ ਨਾਲ। ਹਾਂਜੀ, ਹੁਣ ਕਿੰਨੇ ਕੁ ਦਿਨ ਲੱਗ ਜੂਗੇ ਜੀ?
ਬਾਰਾਂ ਵਜੇ
ਖਿੱਚਿਆ ਵਾ ਕੰਮ
ਹਾਂ ਕੰਮ ਖਿੱਚਿਆ ਬਾਬੂ ਅੱਗੇ,
ਦਾ ਕੰਮ ਰਹਿ ਗਿਆ ਜੀ ਫਿਰ?
ਕੰਮ ਰਹਿ ਗਿਆ ਚਾਰ ਪੰਜ ਦਿਨ ਦਾ।
ਅੱਛਾ ਜੀ, ਚਲ ਐਨ ਵਧੀਆ ਤਰੀਕੇ ਨਾਲ ਕਰਕੇ ਭਾਵੇਂ ਇੱਕ ਦੋ ਦਿਨ ਹੋਰ ਵੱਧੇ ਹੀ ਲੱਗ ਜਾਵੇ, ਵੀ ਕੰਮ ਪੂਰਾ ਤਸੱਲੀ ਬਖਸ਼ ਕਰਕੇ ਆਇਓ।
ਉਹ ਬੱਲੇ ਸਰਦਾਰਨੀ, thank you.
ਹਾਂਜੀ
ਤਸੱਲੀ ਬਖਸ਼ੇ ਕਰਕੇ ਆਉਣਾ ਹੁਣ ਵੀ ਉੱਥੇ ਬਹਿ ਕੇ ਥੋੜ੍ਹਾ ਜਿਹਾ ਫਿਰ ਆਇਆ ਨਾ, ਕੋਲ ਖੜ੍ਹ ਕੇ ਦੇਖਣਾ ਤਾਂ ਪੈਂਦਾ ਹੈ।
ਹਾਂਜੀ, ਨਹੀਂ ਵਧੀਆ ਵੀ ਜਿਹਨੇ ਭਰੋਸਾ ਵੀ ਕਰਿਆ ਵਾ ਨਾ ਜੀ, ਨਹੀਂ ਤਾਂ ਚੱਲ ਵੀ ਕਹਿ ਦਿੰਦੇ ਮਿਸਤਰੀ ਤਾਂ ਲੱਗੇ ਹੋਏ ਹੀ ਆ, ਵੀ ਤੁਸੀਂ ਮੁੜ ਸਕਦੇ ਵੀ।
ਹੂੰ ਹੂੰ ਨਹੀਂ ਫਿਰ ਵੀ ਪਰ
ਚਲੋ ਤੁਹਾਨੂੰ ਜਲੰਧਰ ਦੇ ਗੇੜੇ ਲੱਗ ਗਏ ਜੀ ਦੋ ਦਿਨ ਉੱਧਰ ਨੂੰ, ਕੋਈ ਰਿਸ਼ਤੇਦਾਰੀ ਵੀ ਨਹੀਂ ਤੇ ਹੈਗੀ ਉੱਧਰ ਨੂੰ ਆਉਣੀ।
ਨਾਲੇ ਦੇਖ ਲੈ ਨਾ, ਹੁਣ ਰਿਸ਼ਤੇਦਾਰੀ ਆ, ਹੁਣ ਨਹੀਂ ਤੂੰ ਕਹਿ ਸਕਦੀ, ਅਗਲਾ ਰੁੱਸ ਨਾ ਜਾਵੇ ਹੁਣ ਤਾਂ।
ਹਾਂਜੀ ਹਾਂਜੀ, ਹੁਣ ਤਾਂ ਵੱਧ ਗਈ ਉੱਧਰ ਨੂੰ, ਵੱਧ ਗਈ ਉੱਧਰ ਨੂੰ ਹੁਣ ਤਾਂ।
ਹੈਂ ਠੀਕ ਨਹੀਂ।
ਹਾਂਜੀ, ਇਹ ਦੀਦੀ ਦੀ ਵੀ ਕਾਲ ਆਈ ਤੀ ਜੀ ਪਿੱਛੇ ਤੇ, ਦੀਦੀ ਦੀ ਵੀ ਕਾਲ ਆ ਗਈ ਸੀ ਮੈਨੂੰ ਪਿੱਛੇ ਤੇ।
ਅਤੇ ਬਾਕੀ ਬਾਈ ਦੁਆਬੇ ਵਾਲੇ ਹੈਂ। ਅੱਛਾ ਚੱਲ ਠੀਕ ਹੈ
ਹਾਂਜੀ, ਉਹਨਾਂ ਦੀ ਵਾਈਫ ਦੀ। ਹਾਂਜੀ, ਬਹੁਤ ਜਣੀ ਭੈਣਾਂ ਨਾਲ ਤੇ ਵੱਧ ਕੇ ਪਿਆਰ ਕਰਦੇ ਆ।
ਨਾ, ਠੀਕ ਹੈ। ਜੇ ਤੂੰ ਚੰਗੀ ਹੈ ਜਾਂ ਉਹ ਚੰਗੇ ਹੈ ਤਾਂ ਹੀ ਹੈ ਬਾਈ।
ਹਾਂਜੀ ਹਾਂਜੀ, ਉਹ ਤਾਂ ਹੈ।
ਸਿਆਣੇ ਕਹਿੰਦੇ ਹੁੰਦੇ ਆ ਵੀ ਜਿਹੇ ਜੀ ਤੁਸੀਂ ਸੁੱਕੇ ਖੂਹ 'ਚ ਨੂੰ ਹਾਕ ਮਾਰੋਗੇ, ਉਹੋ ਜਿਹਾ ਤੁਹਾਨੂੰ ਜਵਾਬ ਮਿਲੂਗਾ। ਜੇ ਗਾਲੀ ਗਲੋਚ ਕਰੋਗੇ ਤਾਂ ਉਹੋ ਜਿਹਾ ਵਿੱਚ ਤੇ ਆਊਗਾ, ਜੀ ਕਹੋਗੇ ਤਾਂ ਜੀ ਦੀ ਆਵਾਜ਼। ਜੇ ਤੁਸੀਂ ਆਪ ਸੱਚੇ ਹੈ ਨਾ ਇਹ ਜੱਗ ਜਾ ਜਹਾਨ ਪਰ, ਤਾਂ ਕਹਿੰਦੇ ਹੁੰਦੇ ਜੇ ਬੰਦਾ ਆਪ ਵੀ ਬੰਦੇ ਦਾ ਮਨ ਆ ਜਿਹੜਾ ਉਹ ਵੀ ਚੰਗਾ ਹੈ ਤਾਂ ਉਹਨੂੰ ਦੁਨੀਆ ਸਾਰੀ ਚੰਗੀ ਲੱਗਣੀ ਹੈ। ਜੇ ਮੇਰੇ 'ਚ ਬੁਰਿਆਈ ਹੈ ਨਾ ਤਾਂ ਮੈਨੂੰ ਸਾਰੇ ਬੁਰੇ ਲੱਗਣੇ ਆ। ਸੋ ਇਸ ਕਰਕੇ ਮੈਂ ਕਈ ਵਾਰੀ ਕਹਿੰਦਾ ਹੁੰਦਾ ਵੀ ਗੁਰਬਾਣੀ ਵੀ ਪੜ੍ਹਿਆ ਕਰੋ। ਤਨ ਦੀ ਖੁਰਾਕ ਹੈ ਜਿਹੜੀ ਆਪਾਂ ਰੋਜ਼ ਖਾਂਦੇ ਆ, ਰੋਟੀ ਖਾ ਲਈ, ਚਾਹੇ ਚਿਕਨ ਖਾ ਲਿਆ, ਚਾਹੇ ਕੁਛ ਵੀ ਖਾ ਲਿਆ। ਉਹ ਜਿਹੜੀ ਮਨ ਦੀ ਖੁਰਾਕ ਹੈ, ਸਾਡੀ ਮਨ ਦੀ ਖੁਰਾਕ 'ਤੇ ਅਸੀਂ ਪਿੱਛੇ ਰਹਿ ਗਏ ਥੋੜ੍ਹੇ ਜਿਹੇ। ਮਨ ਦੀ ਖੁਰਾਕ ਹੈ ਅਸੀਂ ਚੰਗੇ ਬੰਦੇ ਦੀ ਸੰਗਤ ਕਰਨੀ, ਗੁਰਬਾਣੀ ਪੜ੍ਹਨੀ। ਵੀ ਹੁਣ ਆਪਾਂ ਸੋਸ਼ਲ ਮੀਡੀਆ ਪਰ ਮੋਬਾਇਲ ਕੋਲ ਹੈ, ਕਥਾ ਬਹੁਤ ਚੰਗੀਆਂ ਚੰਗੀਆਂ, ਬਹੁਤ ਬੜੇ ਬੜੇ ਆ ਜਿਹੜੇ ਕਥਾਵਾਚਕ ਬੈਠੇ ਆ, ਕੀਰਤਨੀਏ ਬੈਠੇ, ਢਾਡੀ ਬੈਠੇ ਆ। ਸੋ ਇੱਕਣਾ ਮਨ ਦੀ ਖੁਰਾਕ ਵੀ ਵੀਰੋ ਜ਼ਰੂਰ ਖਾਇਆ ਕਰੋ। ਅਤੇ ਬਾਕੀ ਬਾਈ ਦੁਆਬੇ ਵਾਲੇ ਵੀਰ ਆ ਜਿਹੜਾ ਹਰਜੀਤ, ਬਹੁਤ ਬੜੇ ਬੜੇ ਘਰ ਪਾਏ ਵੇ ਆ, ਬਹੁਤ ਵਧੀਆ ਤਰੱਕੀਆਂ ਕਰੀਆਂ ਨੇ।
ਹਾਂਜੀ, ਇੱਕ ਵਾਰ ਗਈ ਤੀ ਮੈਂ, ਦੇਖਿਆ ਤਾਂ ਜੀ।
ਹਾਂ ਬਹੁਤ ਵਧੀਆ, ਚਲੋ ਬਾਈ ਬਹੁਤ ਮਾਣ ਹੁੰਦਾ ਏ।
ਹਾਂਜੀ ਹਾਂਜੀ, ਚਲੋ ਉਹਨਾਂ ਨੇ ਵੀ ਮਿਹਨਤ ਕਰੀ ਹੈ ਵੀ ਤਾਂ ਇੱਥੇ ਤੱਕ ਪਹੁੰਚੇ।
ਹਾਂ ਪਹੁੰਚੇ ਆ, ਜਾਣੀ ਚਲੋ ਹੈ ਤਾਂ ਆਪਣੀ ਭਾਈ ਆ। ਵੀ ਮੈਨੂੰ ਬਹੁਤ ਫੋਨ ਵੀ ਆਉਂਦੇ ਆ ਵੀ ਬੰਗਿਆਂ ਦੇ ਨੇੜੇ ਤੇ ਤਾਰੀ ਬਾਈ ਨੇ ਕਰਿਆ, ਉੱਧਰ ਲਵਲੀ ਯੂਨੀਵਰਸਿਟੀ ਕੋਲ ਤੇ, ਅਤੇ ਇੱਕ ਕੁੜਕਾ ਕਲਾਂ 'ਤੇ ਮੈਸੇਜ ਆਇਆ ਵਾ ਏ, ਅਤੇ ਇੱਕ ਫਗਵਾੜੇ ਕੋਲ ਤੇ ਕਰਿਆ ਵਾ ਵੀਰ ਨੇ ਮੈਸੇਜ, ਦੁਬਈ ਗਿਆ ਵਾ। ਅਤੇ ਬਾਕੀ ਬਾਈ ਸਾਰੀ ਏਰੀਆ ਬਾਹਰ ਗਿਆ ਵਾ। ਇੱਕਣਾ ਹੀ ਮਹਾਰਾਜ ਸਾਰਿਆਂ ਨੂੰ ਤਰੱਕੀ ਬਖਸ਼ੇ। ਬਾਕੀ ਅਸੀਂ ਬਾਈ ਲੱਗੇ ਹੋਏ ਆਪਣੇ ਕੰਮ। ਸਰਦਾਰਨੀ ਹੈ ਮੇਰੀ ਸੁਣ ਲੈ ਗੱਲ,
ਪੰਜ ਛੇ ਤਰੀਕ ਨੂੰ ਆਪਾਂ ਨੂੰ ਵਿਆਹ ਵੀ ਦਾ ਕਾਰਡ ਵੀ ਆਇਆ ਜੀ ਪਿੱਛੇ ਤੇ।
ਕੋਈ ਨਹੀਂ, ਪੰਜ ਛੇ ਤਰੀਕ ਤਾਂ ਬਹੁਤ ਦੂਰ ਪਈ ਹੈ, ਠੀਕ ਨੀ।
ਹਾਂਜੀ, ਵੀ ਜਦ ਤੱਕ ਮੁੜ ਆਇਓ ਜੀ।
ਇਹ ਤੇਰਾ ਉਹ ਨਿਆਣੇ ਗਏ, ਮੇਰੀ ਬਣਾ ਰੋਟੀ, ਆਪਾਂ ਵੀ ਆਪਣੇ ਵਤਨਾਂ ਨੂੰ ਚੱਲੀਏ।
ਹਾਂਜੀ ਹਾਂਜੀ, ਨਹੀਂ ਥੋੜ੍ਹੀ ਜਿਹੀ ਲੇਟ ਕਰੂੰਗੀ, ਧੁੱਪ ਚੜੇ ਤੇ ਜਾਇਓ, ਠੰਡ ਬਹੁਤ ਆ।
ਅੱਛਾ ਲਓ ਬਾਈ, ਨਹੀਂ ਮੈਨੂੰ ਰੋਪੜ ਕੰਮ ਹੈ,
ਆਏ ਤੁਸੀਂ ਮੋਟਰਸਾਈਕਲ ਲੈ ਕੇ ਆਏ ਹੋ ਇੱਧਰ।
ਅੱਛਾ ਜੀ, ਫਿਰ ਠੀਕ ਆ।
ਹਾਂ, ਰੋਪੜ ਮੇਰਾ ਘੰਟਾ ਲੱਗ ਜਾਣਾ। ਅਤੇ ਬਾਕੀ ਬਾਈ ਸੂਰਜ ਆ ਜਿਹੜੀ ਉਹ ਟਿੱਕੀ ਕੱਢਣ ਦੀ ਤਿਆਰੀ 'ਚ ਆ, ਉਹ ਦੇਖੋ ਐਨ ਪੂਰੀ। ਅਤੇ ਬਾਕੀ ਬਾਈ ਆਪਣਾ ਬੱਚੇ ਚਲੇ ਗਏ, ਇੱਕ ਨਾ ਇਹ ਇਕੱਲੀ ਰਹਿ ਗਈ ਹੁਣ, ਹੁਣ ਰਹਿ ਗਏ ਘਰ ਪਾਪਾ ਜੀ ਨਾਲ ਹੀ, ਠੀਕ ਨੀ।
ਹਾਂਜੀ।
ਹੁਣ ਤਿੰਨ ਵਜੇ ਤੱਕ
ਅਮਨ ਨੂੰ ਵੀ ਮਿਲ ਕੇ ਜਾਏ, ਉਹ ਵੀ ਤੁਹਾਨੂੰ ਬਹੁਤ ਯਾਦ ਕਰਦਾ, ਕਹਿੰਦਾ ਬੁਲਾ ਲਓ ਬਾਈ ਨੂੰ, ਜੀ ਨਹੀਂ ਲੱਗਦਾ ਕੁਛ, ਉਹਦੇ ਜ਼ਿੰਮੇਵਾਰੀ ਪੈ ਗਈ ਜੀ ਕੰਮ ਦੀ ਤੁਹਾਡੇ ਪਿੱਛੇ ਤੇ।
ਵਧੀਆ ਟੈਨਸ਼ਨ ਹੋ ਗਈ ਨਾ ਘਰ ਦਾ ਕੰਮ।
ਹਾਂਜੀ। ਹਾਂਜੀ, ਉਹ ਮਿੱਲ ਚ ਲੱਗ ਜਾਂਦੇ ਦੋ ਤਿੰਨ ਦਿਨ ਤਾਂ ਤਾਂ ਹੀ ਹੁਣ ਸਹੁਰੇ ਆ ਜੀ, ਮਿਲ ਕੇ ਜਾਇਓ ਜੀ।
ਠੀਕ ਆ ਨਾ, ਵਧੀਆ ਮਿਲ ਦਾ ਵੀ ਪਤਾ ਲੱਗ ਜੂਗਾ। ਤੇ ਦੇਖੋ ਬਾਈ ਸਾਡੇ ਕੋਲ ਇੰਨੀ ਜ਼ਮੀਨ ਨਹੀਂ ਤੀ ਹੈਗੀ ਵੀ ਅਸੀਂ ਗੰਨਾ ਬੀਜੇ, ਤਾਂ ਮੈਂ ਚਾਚੇ ਦਾ ਟਰੈਕਟਰ ਚਲਾਉਂਦਾ ਤੁਸੀਂ ਦੇਖਿਆ, ਸੋ ਇਸ ਕਰਕੇ ਗੰਨਾ ਲੈ ਕੇ ਜਾਈ ਜਾਂਦਾ। ਬਾਕੀ ਬਾਈ ਬੂਟੇ ਦੁਬਾਰਾ ਤੇ ਜਸ਼ਨ ਨੇ ਹਰੇ ਘਰ ਤੇ ਇੱਕ ਗੱਲਾਂ ਸੁੱਕਮ ਸੁੱਕੇ ਜਿਹੇ ਹੋ ਗਏ ਤੇ ਇਹ ਹੈਂ ਹੈਂ
ਹਾਂਜੀ, ਇਹ ਮੌਸਮ ਕਰਕੇ ਹੀ ਹੋ ਗਏ ਜੀ ਫਿਰ। ਹੁਣ ਆਈ ਹੈ ਬਸ, ਹੁਣ ਵੱਜਿਆ ਹੋਰਨ ਫਾਰਮ ਦਾ।
ਅੱਛਾ ਹਾਂ, ਫਿਰ ਤਾਂ ਉਹਨੇ ਚੜ੍ਹ ਜਾਣਾ।
ਹਾਂਜੀ, ਅੱਠ ਵੀਹ ਕੁ ਪਰ ਆਉਂਦੀ ਹੈ ਜੀ।
ਆ ਵੀ ਹਰਜੀਤ ਬੂਟੇ ਪੱਟ ਕੇ ਉਹਨੂੰ ਕਹ ਜਸ਼ਨ ਨੂੰ ਲਾ ਲਾ ਜੇ ਲਾਉਣੇ ਕਿਤੇ ਆ। ਆ ਦੇਖ ਉੱਪਰ ਨੂੰ ਚੜਿਆ
ਹਾਂਜੀ, ਇਹ ਮੈਂ ਕਹਿੰਦੀ ਛੋਟੇ ਛੋਟੇ ਗਮਲੇ ਜਿਹੇ ਹੋਰ ਲਿਆਓ ਜੀ।
ਹੈਂ,
ਛੋਟੇ ਛੋਟੇ ਗਮਲੇ ਜਿਹੇ ਹੋਰ ਲਿਆਓ।
ਉਹ ਹੈ ਹਨਾ ਜੇ ਜੇ ਉਹ ਜੜ ਚ ਪਏ ਆ।
ਹਾਂਜੀ। ਉਹ ਦੇਖੋ ਤਾਂ ਕਿੰਨਾ ਵਧੀਆ ਬੂਟੇ ਛੋਟੇ
ਹੂੰ। ਲੈ ਬਾਈ ਕੈਕਟਸ, ਕੈਕਟਸ ਦਾ ਬੂਟਾ ਦੇਖੋ ਇਹ।
ਕੱਲੇ ਕੱਲੇ ਗਮਲੇ। ਨਹੀਂ, ਕੈਕਟਸ ਤਾਂ ਨਹੀਂ ਇਹਦਾ ਫੁੱਲ ਖਿੜਦਾ ਹੈ ਜੀ, ਬਹੁਤ ਸੋਹਣਾ।
ਉਹ ਤਾਂ ਕਿਤੇ ਖਿੜਦਾ ਸਾਲ 'ਚ ਇੱਕ ਅੱਧੀ ਗੱਲ ਆ।
ਟਾਹਣੀ ਨਿਕਲ ਕੇ। ਹਾਂਜੀ।
ਹੈਂ
ਹਾਂਜੀ, ਜਾਣੀ ਫੁੱਲ ਬਹੁਤ ਵਧੀਆ ਹੁੰਦਾ ਸੋਹਣਾ ਜਿਹਾ।
ਹੂੰ। ਲੋ ਭਾਈ ਬਾਕੀ ਬਾਈ ਗੱਡੀ ਬੰਟੀ ਬਾਈ ਨੇ ਟਰਾਲਾ ਲੱਤਾ, ਦੋ ਦਿਨ ਰਹੀ ਘੁੰਮਦੀ, ਠੀਕ ਨੀ। ਇਹਦੇ ਪਰ ਵੀ ਹੁਣ ਕੱਪੜਾ ਕੁਪੜਾ ਦੇਵਣਾ। ਆਹ ਖੜੀ ਆ ਸਾਈਕਲ ਉਹਦੀ ਬਾਈ ਬੰਦੇ ਦੀ ਜਿਹੜੀ ਜਸ਼ਨ ਸ਼ਿਕਾਇਤ ਲਾ ਕੇ ਗਈ ਆ ਪਰਲੀ।
ਇਹ ਦੋਵਾਂ ਕਾਲੀ ਕਾਲੀ ਚ ਬਸ ਇੱਥੇ ਖੜਾਤਾ ਹੈਗਾ ਟਿਊਸ਼ਨ ਤੇ ਆ ਕੇ ਅੰਦਰ ਨਹੀਂ ਲਾਉਂਦੇ ਉੱਥੇ।
ਚੱਲ ਕੋਈ ਨਹੀਂ, ਹੁਣ ਇੰਨੀ ਹੋਸ ਵੀ ਨਹੀਂ ਪੈਂਦੀ। ਗੈਰੇਜ ਦੇ ਵਿੱਚ ਕਿਆ ਕਰੇ, ਇਹ ਵੀ ਤਾਂ ਹੁਣ ਉਹੀ ਬਣੀ ਪਈ ਆ, ਲੈ ਸਟੈਂਡੇ ਬਣਿਆ ਪਿਆ ਹਾਲੇ ਇੱਕ ਉਹ ਖੂੰਜੇ ਲੱਗਿਆ ਖੜਾ, ਜਿਹੜਾ ਬਾਈ ਹੱਥ ਆ ਲੱਗਦਾ ਉਹੀ ਚਲਾ ਕੇ ਚਲੇ ਜਾਂਦੇ ਆ। ਉਹ ਬਾਈ ਜਲੰਧਰ ਵਾਲੇ ਵੀਰ ਦਾ ਹੀ ਲੈ ਕੇ ਆਇਆ ਵਾ ਮੋਟਰਸਾਈਕਲ ਆ ਆਪਣੇ ਆ ਚਾਰੇ, ਠੀਕ ਨੀ।
ਹਾਂਜੀ, ਮੈਂ ਤਾਂ ਹੀ ਕਹਿੰਦੀ ਸੀ ਨਾ ਵੀ ਧੁੱਪ ਦੀ ਜਗ੍ਹਾ ਤੇ ਜਾਇਓ ਜੀ, ਵੀ ਕੋਰਾ ਬਹੁਤ ਪਿਆ ਹੋਇਆ।
ਕੋਈ ਨਹੀਂ, ਠੀਕ ਹੈ। ਚਲੋ ਚਲੋ ਬਾਈ ਇੱਥੇ ਤੱਕ ਬਲੌਗ ਤਾਂ ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ। ਸਰਦਾਰਨੀਆਂ ਬਣਾ ਦੇ ਫਿਰ ਰੋਟੀਆਂ, ਹਾਂ ਬਣਾ ਦੇ ਚੱਲ।
ਹਾਂਜੀ ਹਾਂ।
ਤੇ ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।